ਡਾ. ਚੰਦਰ ਸ਼ੇਖਰ, ਸਿਵਲ ਸਰਜਨ ਫਰੀਦਕੋਟ ਤੇ ਮੁਕਤਸਰ ਸਾਹਿਬ। ਅੱਜ ਤੁਹਾਡੇ ਨਾਲ ਡੇਂਗੂ ਤੇ ਜੋ ਗਰਮੀ ਪੈ ਰਹੀ ਹੈ, ਹੀਟ ਸਟ੍ਰੋਕ ਬਾਰੇ ਗੱਲ ਕਰਨੀ ਚਾਹਾਂਗਾ। ਅਸੀਂ ਜਿੰਨੇ ਵੀ ਸ਼ਹਿਰੀ ਇਲਾਕੇ ਹੈ, ਜਿਵੇਂ ਮੁਕਤਸਰ ਹੈ, ਮਲੋਟ ਹੈ, ਗਿੱਦੜਬਾਹਾ ਸਾਹਿਬ ਹੈ, ਤਾਂ ਸਾਡੀਆਂ ਟੀਮਾਂ ਜਿਹੜੀਆਂ ਇਸ ਸਮੇਂ ਹਾਊਸ ਟੂ ਹਾਊਸ ਸਰਵੇ ਕਰ ਰਹੀਆਂ ਹੈ, ਜਿਸ ਦੇ ਵਿੱਚ ਅਸੀਂ ਡੇਂਗੂ ਦਾ ਲਾਰਵਾ, ਖਾਸ ਕਰਕੇ ਜਿੱਥੇ ਸਾਫ਼ ਪਾਣੀ ਹੁੰਦਾ ਹੈ, ਜਿਵੇਂ ਕੋਈ ਕੂਲਰਸ ਹੈ, ਫਰਿੱਜ ਦੀਆਂ ਟਰੇਜ਼ ਹੈ, ਬਰਡ ਸਪੌਟ ਹੈ, ਮਨੀ ਪਲਾਂਟਸ ਹੈ, ਛੱਤ 'ਤੇ ਸਾਡੇ ਲਈ ਕੋਈ ਪਾਣੀ ਇਕੱਠਾ ਹੋ ਰਹੀ ਹੈ, ਕਲੈਕਸ਼ਨਸ ਹੈ, ਅਸੀਂ ਜਿਹੜਾ ਜਾਨਵਰਾਂ ਨੂੰ ਪਾਣੀ ਪਿਲਾਉਣ ਵਾਲੀਆਂ ਗਲੀ ਦੇ ਬਾਹਰ ਸਾਡੀਆਂ ਟੈਂਕੀਆਂ ਬਣੀਆਂ, ਉਸ 'ਚ ਪਾਣੀ ਇਕੱਠਾ ਹੋ ਜਾਂਦਾ ਹੈ। ਤਾਂ ਜੇਕਰ ਉਹ ਪਾਣੀ ਨੂੰ 7 ਦਿਨ ਤੋਂ ਵੱਧ ਉੱਥੇ ਰਹਿ ਜਾਂਦਾ ਹੈ, ਤਾਂ ਉਸ ਦੇ ਵਿੱਚ ਡੇਂਗੂ ਦਾ ਜਿਹੜਾ ਲਾਰਵਾ ਹੈ, ਇਹ ਵਧਣਾ ਸ਼ੁਰੂ ਹੋ ਜਾਂਦਾ ਹੈ। ਤਾਂ ਉਸ ਨੂੰ ਚੈੱਕ ਕਰਨ ਲਈ ਸਾਡੀਆਂ ਜਿਹੜੀਆਂ ਟੀਮਾਂ ਵੱਲੋਂ ਸਰਵੇ ਕੀਤਾ ਜਾ ਰਿਹਾ। ਕਈ ਵਾਰੀ ਗਮਲਿਆਂ 'ਚ ਅਸੀਂ ਬੂਟੇ ਲਾਏ ਹੁੰਦੇ ਆ ਤੇ ਉਸ 'ਚ ਵੀ ਜੇ ਪਾਣੀ ਖੜ੍ਹ ਜੇ, ਤਾਂ ਉਸ 'ਚ ਵੀ ਇਹ ਲਾਰਵਾ ਅਕਸਰ ਪਾਇਆ ਜਾਂਦਾ ਹੈ। ਤਾਂ ਇੱਕ ਤਾਂ ਸਭ ਨੂੰ ਅਪੀਲ ਹੈ ਵੀ Friday is a dry day। ਸ਼ੁੱਕਰਵਾਰ ਸਾਰੇ ਉਹ ਬਰਤਨ ਜਾਂ ਗਮਲੇ ਜਾਂ ਬੋਟਲਾਂ ਜਾਂ ਪੌਟਸ ਜਿਨ੍ਹਾਂ 'ਚ ਪਾਣੀ ਪਿਆ ਹੈ, ਉਸ ਨੂੰ ਖਾਲੀ ਕੀਤਾ ਜਾਵੇ ਔਰ ਉਸ 'ਚ ਸਾਫ਼ ਸੁਥਰਾ ਪਾਣੀ ਦੁਬਾਰਾ ਪਾਇਆ ਜਾਵੇ। ਔਰ ਜੇਕਰ ਕਿਤੇ ਤੁਹਾਨੂੰ ਲਾਰਵਾ ਨਜ਼ਰ ਆਉਂਦਾ ਹੈ, ਜੋ ਕਿ ਦੇਖਣਾ ਬਹੁਤ ਆਸਾਨ ਹੈ ਔਰ ਸਾਡੀਆਂ ਟੀਮਾਂ ਵੱਲੋਂ ਆਮ ਦੱਸਿਆ ਜਾਂਦਾ, ਤਾਂ ਉਸ ਨੂੰ ਤੁਰੰਤ ਡਿਸਟਰੋਏ ਕੀਤਾ ਜਾਵੇ। ਦੂਸਰਾ, ਬਰਸਾਤਾਂ ਤੋਂ ਬਾਅਦ ਸ਼ੁਰੂ ਹੋਣ ਵਾਲੀਆਂ ਬਰਸਾਤਾਂ, ਕਈ ਵਾਰੀ ਸਾਡੀਆਂ ਛੱਤਾਂ ਛੁੱਤਾਂ 'ਤੇ ਪਾਣੀ ਇਕੱਠਾ ਹੋ ਜਾਂਦਾ, ਤਾਂ ਉਸ ਨੂੰ ਅਸੀਂ ਆਪਦੀਆਂ ਛੱਤਾਂ ਦੇ ਸਾਰੇ ਪਰਨਾਲੇ ਪਰਨੂਲੇ ਸਾਫ਼ ਕਰਕੇ ਰੱਖੀਏ ਤਾਂ ਕਿ ਛੱਤਾਂ 'ਤੇ ਪਾਣੀ ਨਾ ਇਕੱਠਾ ਹੋਵੇ। ਔਰ ਖਾਸ ਕਰਕੇ ਜਿਹੜੇ ਆਸੇ-ਪਾਸੇ ਖਾਲੀ ਪਲਾਟ ਹੈ, ਜਿੱਥੇ ਕੋਈ ਛੋਟੇ ਮੋਟੇ ਟੋਏ ਹੈ, ਜਿੱਥੇ ਵਾਟਰ ਕਲੈਕਸ਼ਨ ਹੋ ਸਕਦੀ ਹੈ, ਉਹਨਾਂ ਨੂੰ ਵੀ ਭਰਿਆ ਜਾਵੇ, ਕਿਉਂਕਿ ਜਿਹੜਾ ਡੇਂਗੂ ਦਾ ਲਾਰਵਾ ਹੈ, ਇੱਕ ਜਿਹੜਾ ਆਮ ਸਿੱਕਾ ਹੈ, ਉਹ ਸਾਈਜ਼ ਦੇ ਟੋਏ ਦੇ ਵਿੱਚ ਵੀ ਜੇ ਵਾਟਰ ਕਲੈਕਸ਼ਨ ਹੈ, ਉੱਥੇ ਵੀ ਇਹਦਾ ਲਾਰਵਾ ਗਰੋ ਕਰ ਸਕਦਾ ਹੈ।